ਉਦੀ ਬੱਤੀ ਨੂੰ ਮੀਟਿੰਗ ਹੋਈ ਹੈ ਜਿਹਦੀ ਪ੍ਰਧਾਨਗੀ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮਿਸ਼ਾ ਜੀ ਨੇ ਕੀਤੀ ਉਹਦੇ ਵਿੱਚ ਹਰਿਆਣਾ ਨੇ ਰਾਜਸਥਾਨ ਨੇ ਹਿਮਾਚਲ ਨੇ ਜੰਮੂ ਕਸ਼ਮੀਰ ਨੇ ਲਦਾਖ ਨੇ ਪੰਜਾਬ ਆਪਣੇ ਆਪਣੇ ਪੱਖ ਰੱਖੇ ਜੋ ਇੰਟਰ ਸਟੇਟ ਥੋੜੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ ਉਹਨਾਂ ਬਾਰੇ ਆਪਣੇ ਪੱਖ ਰੱਖੇ ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣੇ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਰ ਵੀ ਇੱਕ ਇਹਨਾਂ ਰੱਖਾਂ ਬਸ ਇਹ ਤਾਂ মিডিਆ ਨੂੰ ਕੱਲ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜਾ ਦੱਸ ਦਿੰਦਾ ਕਿ ਇਹ ਸਾਡੇ ਕੋਲੇ ਸਾਰੇ ਜਿਹੜਾ ਏਜੰਡਾ ਹੈ ਨਾਲ ਜਿਹੜਾ ਡੋਸੀਅਰ ਡੈਲੀਗੇਟ ਡੋਸੀਅਰ ਜਿਹੜਾ ਉਹ ਵੀ ਨਾਲ ਹੈ ਆਮ ਤੌਰ ਮੈਂ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ ਜਿੰਨਾਂ ਚ ਮੈਂ ਮੁੱਦਿਆਂ ਦੀ ਗੱਲ ਕਰਾਂਗਾ ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ Rajasthan ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ ਹਰੀਕੇ ਹੈਡਵਰਕਸ ਹੈ ਫਿਰੋਕਪੁਰ ਹੈਡਵਰਕਸ ਉਹਦਾ ਕੰਟਰੋਲ ਸਾਨੂੰ ਦੇ ਦਿਓ ਕਿਉਂਕਿ ਪਾਣੀ ਸਾਨੂੰ ਆਉਂਦਾ Haryana ਨੇ ਕਿਹਾ ਜੀ S Y L ਜਲਦੀ ਬਣਾ ਦੋ ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ ਕੁਛੇਤਰ ਦੇ ਹਾਰਨਪੁਰ ਦੇ ਪੰਚਕੂਲੇ ਦੇ ਕਾਲਜ ਜਿਹੜੇ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰਦੇ ਹਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੁਗਿੰਦਰ ਨਗਰ ਚ ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦੋ ਜੀ ਉਹ ਪੰਜਾਬ ਕੋਲ ਹੈ ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ ਚ ਸਾਡਾ 7.19 ਹਿੱਸਾ ਬਣਦਾ ਉਸਨੂੰ ਦੇ ਦਿਓ ਜੀ ਹੁਣ ਮੇਰੀ ਵਾਰੀ ਆਈ ਬੋਲਣ ਦੀ ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿੰਨਾਂ ਨੇ ਭਾਸ਼ਣਾ ਚ ਜਿਹੜਾ ਆਉਂਦਾ ਹੈ ਪੰਜਾਬ ਸਾਨੂੰ ਆਦੇ ਦੇ 50 ਸਾਨੂੰ ਆਦੇ ਦੇ ਮਨ ਚੁੰਡਣ ਲੱਗੇ ਹੋਏ ਹਾਂ ਤੁਸੀਂ ਪੰਜਾਬ ਨੂੰ ਇੱਕ ਕਹਿੰਦਾ ਸਾਨੂੰ ਹੈਡਬਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦੇਓ ਸਾਡਾ ਸੈਂਟਰ ਕਹਿੰਦਾ ਬੀਵੀਐਮਪੀ ਸਾਨੂੰ ਦੇ ਦਿਓ ਚੰਡੀਗੜ੍ਹ ਕਾ ਜੁਨੀਵਰਸਿਟੀ ਸਾਨੂੰ ਦੇ ਦੋ ਮੈਂ ਕਹ ਜੀ ਜਦੋਂ ਅਸੀਂ ਕਹਿੰਨੇ ਕੁਝ ਦੇ ਦੋ 1600 ਕਰੋੜ ਰੁਪਏ ਸਾਨੂੰ ਦੇ ਦੋ ਤੁਸੀਂ ਅਜੇ ਤੱਕ ਕੋ ਦਿੱਤਾ ਨਹੀਂ ਕੀ ਕੀ ਦੇਰੀ ਹੈ ਜੀ ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗਾਲੇਤੋ ਸ਼ੁਰੂ ਕਰੇ ਪੰਜਾਬ ਆਹ ਹਾਂ ਆਹ ਮਾਰਾ ਬੜਾ ਭਾਈ ਹੈ ਬੜੇ ਭਾਈ ਕਾ ਮੈਂ ਕਹ ਬੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਬੱਡੇ ਭਾਈ ਨਾ ਜਾੜਦੇ ਹੋ ਨਾ ਕਿਤੇ ਛੋਟੇ ਭਾਈ ਕੋ ਗਬਸਣ ਵੱਡਾ ਭਾਈ ਉਜੜ ਜੇ ਇਹ ਕੋਈ ਇਹ ਕੋਈ ਤਰਕ ਹੈ ਜੀ 1952 ਪੋਂਜਾ ਦੀਆਂ ਗੱਲਾਂ ਕਰੀ ਜਾਂਦੇ ਆ 1966 ਦੀਆਂ ਗੱਲਾਂ ਚਲੋ ਜੇ 1966 ਦੀ ਅਸੀਂ ਗੱਲ ਕਹਿੰਨੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMB ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਦਾ ਹਿੱਸਾ ਨਹੀਂ ਬਣਦਾ ਰਿਪੀਰੀਅਨ ਸਟੇਟ ਹੀ ਹੈ ਨਹੀਂ ਇਹ ਕਿਉਂ ਮੰਗਦੇ ਕਿ ਬੀਬੀਐਮ ਵਿੱਚ ਸਾਡਾ ਇੱਕ ਇੱਕ ਤੱਕਾ ਮੈਂਬਰ ਹੋਵੇ ਜਦਕਿ ਉਹਨਾਂ ਦੇ ਐਕਸ ਆਫਿਸ ਚੋਂ ਮੈਂਬਰ ਦੋ ਹੈਗੇ ਨਹੀਂ ਉਸ ਵੇਲੇ ਤਾਂ ਕਹਿੰਦੇ ਨਾ ਜੀ 1968 ਚ ਸੋਚ ਕਰ ਲੋ ਜਿਸ ਵੇਲੇ ਅਸੀਂ ਇਹ ਕਹਿੰਦੇ ਆ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚ ਬੰਸੀ لال ਉਸ ਵੇਲੇ ਮੁੱਖ ਮੰਤਰੀ ਸੀ 50 ਸਾਲ ਪਹਿਲਾਂ ਦੀ ਲਗਭਗ ਗੱਲ ਹੈ ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ ਚ ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ ਫਰੰਟ ਰੋਜ ਪੰਜਾਬ ਦੇ ਸੀਐਮ ਤਾਂ ਆਦ ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਦੇ ਸਾਰੇ ਕਾਲ ਜਾਂਦਾ ਹਿੱਸਾ ਕੱਢਦੇ ਆ ਵਿੱਚੋਂ ਅਸੀਂ ਤੁਹਾਨੂੰ ਨਾ ਪੈਸਾ ਦੇਈਏ ਕੋਈ ਅਸੀਂ ਆਪਣੀ ਯੂਨੀਵਰਸਿਟੀ ਬਣਾਵਾਂਗੇ ਉਹਨਾਂ ਨੇ ਕੁਰੂਛੇਤਰਾ ਦੀ ਯੂਨੀਵਰਸਿਟੀ ਬਣਾਈ ਹੁਣ ਕੁਰੂਛੇਤਰਾ ਜੀ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨੈਕਲ ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ ਚੋਂ ਪਾਉਣਾ ਚਾਹੁੰਦੇ ਨੇ ਕਾਲਜ ਅਸਲ 'ਚ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸ਼ਾਸ਼ਣ ਨੇ ਕਿਉਂਕਿ ਉਹਨੇ ਤੇ ਗ੍ਰੈਜੂਏਟ ਖਤਮ ਹੋ ਗਏ 50 ਸਾਲ ਹੋ ਗਏ ਉਹਨੂੰ ਗ੍ਰੈਜੂਏਟ ਜਿਹੜੇ ਖਤਮ ਹੋ ਗਏ ਤਾਂ ਸੈਨੇਟ ਦੇ ਵਿੱਚ ਵੜਨ ਦੇ ਕੋਸ਼ਾ ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਈ ਨਾ ਹੈ ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਦਰ ਅਸੀਂ ਉਹਨਾਂ ਨੂੰ ਸੰਭਾਲ ਲੈਣਾ ਸਾਡੀ ਲੈਗਸੀ ਹੈ ਸਾਡਾ ਵਿਰਸਾ ਹੈ ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿਨੀਫੀਕੇਟਰੀ ਇਹ ਕੱਲ ਮੈਂ ਗੱਲ ਕਹੀ ਮੈਂ ਕਿ ਜੇ ਹੁਣ ਤੁਸੀਂ ਇਸ ਤਰੀਕੇ ਨਾਲ ਆਗੇ ਫਿਰ ਜੇ ਜਦੋਂ ਵਿਰਿਆਰਥੀਆਂ ਨੇ ਯੂਨੀਵਰਸਿਟੀ ਵਿਚ ਆਉ ਮੋਰਚਾ ਲਾਇਆ ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਪਰ ਉਹਦੇ ਚਾਹੇ ਤੁਸੀਂ ਕਲੈਰਟੀ ਨਹੀਂ ਕੀਤੀ 28 ਵਾਲਾ ਚੱਲੂਗਾ 30 ਵਾਲਾ ਚੱਲੂਗਾ 30 ਵਾਲੀ ਤਰੀਕ ਦੱਸਾਂਗੇ 28 ਵਾਲੇ ਦੱਸਦੇ ਨਹੀਂ ਕਲੀਅਰ ਕਰੋ ਹੁਣੀ ਬੱਚੇ ਸਟੂਡੈਂਟ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ ਉਹ ਉਥੇ ਰਾਤਾਂ ਨੂੰ ਜਾਗਦੇ ਨੇ ਉਥੇ ਨਾਰੇ ਲਾਉਂਦੇ ਫਿਰਦੇ ਆ ਉਥੇ ਪੁਲਸਨ ਲੜਦੇ ਫਿਰਦੇ ਫਿਰ ਮੋਤਾ ਆਇਆ SYL ਦਾ SYL ਦਾ ਮਤਲਬ ਕੀ ਹੈ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਸੁਪਰੀਮ ਕੋਰਟ ਕਹਿੰਦੀ ਹੈ ਜਦ ਤੱਕ ਇਹਦਾ ਹੱਲ ਦੱਸ ਦੋ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਇਹ ਹੈ ਮੈਂ ਕਹਿੰਦਾ ਹੱਲ ਦੱਸ ਦਿੰਨੇ ਆ SYL ਦਾ ਹੱਲ ਉਹਦੇ ਨਾਮ 'ਚ ਹੀ ਹੈ SYL ਨੂੰ YSL ਕਰ ਦੋ ਸਤਲੁਜ-ਯਮੁਨਾ ਲਿੰਕ ਦੀ ਬਜਾਏ ਯਮੁਨਾ-ਸਤਲੁਜ ਲਿੰਕ ਕਰ ਦੋ ਯਮੁਨਾ ਬਿਹਾਰ ਤੋਂ ਹੋ ਕੇ ਬੰਗਾਲ ਤੋਂ ਕੇ ਬੰਗਲਾਦੇਸ਼ ਤੱਕ ਡਬੋ ਦਿੰਦੀ ਹੈ ਤੁਸੀਂ ਪਾਣੀ ਉੱਧਰੋਂ ਕੱਢ ਦਿਓ ਹਰਿਆਣੇ ਨੂੰ ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ ਜਿੰਨਾ ਕਿ ਬਚ ਗਿਆ ਸਤਲੁਜ ਚ ਪਾ ਦਿਓ ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ ਸਤਲੁਜ ਤਾਂ ਨਾਲਾ ਬਣ ਗਿਆ ਬਾਈ ਅਸਲ ਕਰੋ ਅੱਜ ਕੱਲ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕੋ ਯਮਨਾ ਸ਼ਾਰਦਾ ਪ੍ਰੋਜੈਕਟ ਅੱਜ ਕੱਲ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ ਟੈਕਨੋਲੋਜੀ ਇੰਨੀ ਆ ਗਈ ਚੈੱਕ ਡੈਮ ਬਣ ਰਹੇ ਨੇ ਉੱਚੇ ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉੱਥੇ ਪਾਣੀ ਪਹੁੰਚਾਇਆ ਜਾ ਰਿਹਾ ਫਿਰ ਅਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ ਫਿਰ ਮੁੱਦਾ ਚੰਡੀਗੜ੍ਹ ਦਾ ਮੈਂ ਕਹਿੰਦਾ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ ਇਹ ਵੀ ਪੁਨਰਗਠਨ ਐਕਟ 1966 ਚ ਹੈ 66 ਦਾ ਐਕਟ ਨੰਬਰ 31 ਹੈ ਵਿਸ਼ੇਸ਼ ਧਾਰਾ 4 ਹੈ ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸਸ਼ਸਤ ਪ੍ਰਤੀ ਜੋ ਨਾਮ ਕੀਤਾ ਗਿਆ ਉਹਦੇ ਚ 1970 ਚ ਇੰਦਰਾ ਗਾਂਧੀ ਸਿੰਘ ਉਤੇ ਸਪਸ਼ਟੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ ਬਾਦਲ ਚਰਜੀਵ ਲਾਂਗੋਵਾਲ ਸਮਝੋਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਬਸਤੇ ਐਗਰੀਮੈਂਟ ਕੀਤਾ ਗਿਆ ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ 1966 ਐਕਟ ਉਹ ਤਾਂ ਕਹਿੰਦੇ ਨਹੀਂ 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 ਇਹ ਤਾਂ ਐਸੀ ਕੋਈ ਬਾਤ ਨਹੀਂ ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦੇ 1966 ਦਾ ਤਬਾਕੀ ਦੇਖ ਲਓ ਤਾਂ ਕਹਿੰਦੇ ਨਹੀਂ ਨਹੀਂ ਇਸ ਨੂੰ ਬਦਲ ਸਕਦੇ ਆ ਮੈਂ ਕਿ ਮੈਂ ਤਾਂ ਚੰਡੀਗੜ੍ਹ ਹਰਿਆਣਾ ਤੋਂ ਮੰਗਣਾ ਆ ਸੀ ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ ਕੋਈ ਸਾਡਾ ਹਿੱਸਾ ਇਹ ਚ ਮੈਂ ਕਿ ਹੜਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਲਬ ਤਬਾਹ ਹੋ ਗਈ ਫਸਲ ਇਨਫਰਾਸਟ੍ਰਕਚਰ ਬਿਜਲੀ ਬੋਰ ਦੇ ਖੰਬੇ ਟੁੱਟ ਗਏ ਗ੍ਰਿਡ ਡੁੱਬ ਗਏ ਲੋਕਾਂ ਦੇ ਘਰ ਡੁੱਬ ਗਏ ਮੌਤਾਂ ਵੀ ਹੋ ਗਈਆਂ 70 ਦੇ ਨੇੜੇ ਸਕੂਲ ਕਾਲਜ ਡੁੱਬ ਗਏ ਟੁੱਟ ਗਏ ਤੁਸੀਂ 1600 ਕਰੋੜ ਕਿਹਾ ਸੀ ਤੁਸੀਂ ਦਿੱਤਾ ਨਹੀਂ ਅਸੀਂ ਆਪਣੇ ਸੌਰਸਾਂਤਾਵਕ ਪੈਸੇ ਦੇਣ ਲੱਗੇ 20000 ਰੁਪਏ ਪਰ ਏਕੜ ਮਾਪਜੇ ਅਸੀਂ ਭੰਡ ਰਿਹਾ ਹਰੋ ਚੱਕ ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟਰ ਕਿਟਨ ਚਾਵਲ 150 150 ਲੱਖ ਮੀਟਰਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ। ਉਹ ਤੋਂ ਬਾਅਦ 125 ਲੱਖ ਮੀਟਰ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਣਾਂ ਲੈਣੇ ਸਾਥੋਂ, ਗੰਨਾ ਲੈਣਾ ਸਾਥੋਂ। ਸੂਰਜਮੁਖੀ ਸਾਥੋਂ। ਕਿ ਜਦੋਂ ਅਸੀਂ ਕੁਝ ਮੰਗੀਏ ਨਾ ਪਾਣੀ ਨਹੀਂ ਮਿਲਦਾ ਪਾਣੀ ਤਾਂ ਅਸੀਂ ਇਹਦੇ ਨਾਲ ਹੁੰਦਾ ਮੈਂ ਕਹਿੰਦੇ ਮੈਂ ਕਿਹਾ ਫਿਰ ਗਮਲੇ ਚ ਬੀਜਿਆ ਕਰੀ ਫਸਲਾਂ ਸਿੰਪਲ ਗੱਲ ਹੈ ਫਸਲਾਂ ਤਾਂ ਪਾਣੀ ਮੰਗਣਗੇ ਆ ਨਾ ਫਸਲ ਵਾਸਤੇ ਪਾਣੀ ਹੋਊ ਚਾਹੀਦਾ ਤੇ ਤੁਸੀਂ ਪਾਣੀ ਦਾ ਰਿਵਿਊ ਕਿਉਂ ਨਹੀਂ ਕਰਦੇ ਹਰ ਐਗਰੀਮੈਂਟ ਰੈਪੀਰੀਅਨ ਲਾ ਅਨਸਾਬਕ 25 ਸਾਲਾਂ ਮਰ ਰਿਵਿਊ ਹੋਣਾ ਚਾਹੀਦਾ 1956 ਦਾ ਲਾਈਨ ਫਿਰ ਕਦੇ ਰਿਵਿਊ ਹੀ ਨਹੀਂ ਹੋਇਆ ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ ਅੱਜ ਕਿੰਨਾ ਪਾਣੀ ਆ ਉਸ ਹਿਸਾਬ ਨਾਲ ਗੱਲ ਕਰ ਤੁਸੀਂ ਸਤਲੋਜ ਦੇ ਜਾ ਕੇ ਦੇਖ ਲਿਓ ਕਿ ਤੋਂ ਦੇ ਦੀ ਤੁਨ ਨਰ ਕਿ ਵੀ ਰਾਵੀ ਬਿਆਸ ਚ ਹਿੱਸਾ ਮੰਗਦੇ ਆ ਰਾਵੀ ਬਿਆਸ ਦਾ ਹਰਿਆਣਾ ਨੇ ਕੀ ਲੈਣ ਦੇਣਾ ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਦੇ ਬਿਆਸ ਦਾ ਤੇ ਜਮਨਾ ਚ ਫਿਰ ਪੁਨਰ ਐਕਟ ਚ ਜਮਨਾ ਪੰਜਾਬ ਦੇ ਨਾਲ ਲੱਗਦੀ ਸੀ ਉਹ ਉਹਦੇ ਚ ਮੁੱਖਾ ਕਹਿੰਦੇ ਉਹ ਚ ਤਾਂ ਕੱਲਾ ਪੰਜਾਬ ਹਰਿਆਣਾ ਉਹ ਚੋਂ ਪਾਣੀ ਲੈ ਰਿਆ ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚ ਹਿੱਸਾ ਦਿਓ ਨਹੀਂ ਇਹ ਤਾਂ ਸਾਡਾ ਹੈ ਨਾਲੇ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ ਇੱਕ ਵਾਰੀ ਵਟਵਾਰਾ ਹੋ ਗਿਆ ਪੰਚਾਇਤ ਨੇ ਵੀ ਘਰ ਤਾਂ ਕਿ ਉਦੋਂ ਬਾਅਦ ਆਪਣਾ ਆਪਣਾ ਦੇਖ ਲੈਨੇ ਉਹ ਆਪਣਾ ਆਪਣਾ ਆਉਦੇਵ ਕਬੀਲਦਾਰੀ ਆਪਣੇ ਖਰਚੇ ਹਮਤਾਂਕ ਚਲਾਉਂਦੇ ਨੇ ਇੱਥੇ ਘਟਦੀ ਨਹੀਂ ਆ ਜਿਉਂ ਪੈ ਨਿਕਲਦੇ ਪੰਜਾਬ ਨੂੰ ਪੰਜਾਬ ਆਇਆ ਪੰਜਾਬ ਤੋਂ ਆਲੇ ਦੋ ਮੈਂ ਕਹਿੰਦੀ ਮੈਨੂੰ ਤਾਂ ਹੀ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਐ ਇਧਰ ਪਾਕਿਸਤਾਨ ਐ ਇਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਇਧਰੋਂ ਹਮਾਚਲ ਵਾਲੇ ਆ ਗਏ ਨਮੀ ਨਮਾ ਲੈ ਕੇ ਇਧਰ ਹਰਿਆਣਾ ਐ ਐ ਜਾਈਏ ਕਿਧਰ ਨੂੰ ਜੀ ਮੈਂ ਸ਼ੁਕਰ ਐ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ ਮਗਰ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ ਤੁਸੀਂ ਤਾਂ ਵੀ ਮੰਗਣਾ ਸੀ ਇਹ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ ਫਿਰ 60 40 ਦਾ ਨਿਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ ਅਫਸਰ 60% ਸਾਡੇ 40% ਹਰਿਆਣੇ ਦੇ ਚਾਹੀਦੇ ਨੇ ਨਾ ਉਹ ਉਹ ਨਹੀਂ ਪੂਰਾ ਕਰਨਾ ਉਹ 'ਚ ਤੁਸੀਂ ਆਰ ਦੇ ਲਈ ਜਾਂਦੇ ਹੋ ਫਿਰ ਕੋਈ ਕਹਿੰਦਾ ਇਹਨਾਂ ਚੋਂ ਇੱਕ ਸਟੇਟ ਕਹਿੰਦੀ ਆ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ ਰਾਜਸਥਾਨ ਨੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ ਮੈਂ ਕਹਿੰਦਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਉਹਦੇ ਨਾਲ ਤਾਂ ਗੱਲ ਕਰ ਲਓ ਆ ਇਧਰਲਾ ਕਹਿੰਦਾ ਵਧਾ ਦਿਓ ਇਧਰਲਾ ਕਹਿੰਦਾ ਘਟਾ ਦਿਓ ਜਿਹੜਾ ਵਿਚਾਲੇ ਉਹਨੂੰ ਕੁੱਝ ਦੇਣੀ ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੈ ਹੱਕਾਂ ਦਾ ਮੈਂ ਗੱਲ ਕਹੀ ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ ਮੇਰੇ ਨਾਲ ਸੀ ਪੰਜਾਬ ਦੇ ਕਿ ਜਦੋਂ ਹੜਾ ਆਇਆ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ ਕਹਿੰਦੇ ਨਾ ਸੰਤਨ ਪਾਣੀ ਚਾਹੀਦਾ ਅਸੀਂ ਕਿ ਲਿਖ ਕੇ ਲੈ ਹੁਣ ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਦੀ ਚਾਹੀਦਾ ਮੈਂ ਕਿਹਾ ਜੀ ਅਸੀਂ ਡੁੱਬਣ ਵਾਸਤੇ ਰੱਖਿਆ ਸੀ ਹੁਣ 4 ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ ਚੋਣ ਸੀਜ਼ਨ ਆਏ ਉਦੋਂ ਕਹਣਗੇ ਪਾਣੀ ਚਾਹੀਦਾ ਫਿਰ ਰੈਪੀਰੀਅਨ ਕਿਹੜਾ ਹੋਇਆ ਜਿਹੜਾ ਮਰਦਾ ਹੈ ਜਿਹੜਾ ਡੁੱਬਦਾ ਹੈ ਉਂ ਸਾਨੂੰ ਮੈਂਬਰ ਦੇ ਦੋ ਪੀਪੀਐਮਪੀ ਚ ਉਂ ਸਾਨੂੰ ਐਸਵਾਈਐਲ ਵੀ ਕੱਢ ਦੋ ਪਰ ਜਦੋਂ ਜਦੋਂ ਕੋਈ ਸੰਕਟ ਆਉਂਦਾ ਪਾਣੀ ਸਾਨੂੰ ਨਾ ਦੇਉ ਉਹ ਆਪ ਦਾ ਮਰੋ ਡੱਬੋ ਖਖਪੋ ਬੜੇ ਜ਼ੋਰ ਦਾ ਤਰੀਕੇ ਨਾਲ ਮੈਂ ਗੱਲ ਰੱਖੀ ਫੇਰ ਇੱਕ ਬੜੀ ਹਾਸੋ ਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਉਹ ਜਿੰਨਾ ਪੰਜਾਬ ਚ ਜਾਂਦੀ ਹੈ ਨਾ ਅਸੀਂ ਉਤੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਆ ਬਿਜਲੀ ਵਾਲੇ ਵੀ ਜਗ੍ਹਾ ਜਗ੍ਹਾ ਲਾ ਲੈਣੇ ਆ ਬਿਜਲੀ ਬਣ ਚੋਗੀ ਤੇ ਪਾਣੀ ਨਿਕਲ ਜਾਏਗਾ ਕੋਈ ਵੇਚ ਲਈ ਉਹਨਾਂ ਨੇ ਕਰਤਾ ਕਲੇਮ ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ ਮਤਲਬ ਕਿਸ ਕਿਸੇ ਅਫਸਰ ਤੋਂ ਯਾਰ ਥੋੜਾ ਸਹੀ ਤਰੀਕੇ ਨਾਲ ਲਖਾ ਲਿਆ ਕਰੋ ਘਟਕਟ ਐਡੀ ਵੱਡੀ ਮੀਟਿੰਗ ਜਾ ਰਹੇ ਜਦ ਤੁਸੀਂ ਹੈ ਕਹੋ ਫਿਰ ਕਾਮਰੇਟਾਂ ਨੇ ਕਿਹਾ ਸੀ ਇੱਕ ਵਾਰੀ ਕਹਾਂਗਾ ਜਾਇ ਕੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ ਸੰਤ ਫੋਕਾ ਪਾਣੀ ਦੇ ਦੇਣਗੇ ਜਾਇ ਕੋ ਵੀ ਸੋ ਮਤਲਬ ਹਾਸੋਹਿਨੀਆ ਮੰਗਾ ਨੇ ਬਸ ਪੰਜਾਬ ਨੂੰ ਪਹਜੋ ਜਿੱਧਰਲੇ ਪਾਸੇ ਦੀ ਪੰਜਾਬ ਨੂੰ ਲੈ ਜਾ ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ ਇਹ 32 ਵਿੱਚ ਮੀਟਿੰਗ ਹੈ 33 ਵਿੱਚ ਵੀ ਇਹੀ ਹੋ 34 ਵਿੱਚ ਵੀ ਇਹੀ ਸਿਆਪੇ ਹੋਣਗੇ 35 ਵਿੱਚ ਵੀ ਇਹੀ ਹੋਣਗੇ ਅੱਜ ਨਿਬੜ ਪੇ ਜਾਓ 28 ਮੁੱਦਿਆਂ ਚੋਂ ਆਟਾ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨ ਬਾਰੇ ਕਾਰਜਵਾਹੀ ਪਈ ਹੈ ਠਾਈ ਚੋਂ 11 ਪਾਣੀਆਂ ਨਾਲ ਸਵੰਸਿਗ 11 ਦੇ 11 ਪੰਜਾਬ ਨਾਲ ਸਵੰਸਿਗ 11 ਦੇ 11 ਚ ਪੰਜਾਬ ਦੇ ਵਿਰੁੱਧ ਸੀ ਸਾਰੇ ਤੇ ਸਾਰੇ ਜਿਹੜੇ ਜ ਮੈਂ ਤੁਹਾਨੂੰ ਦਿਖਾਉਂਗਾ ਇਹ ਜਮਨਾ ਦੇ ਪਾਣੀਆਂ ਦੀ ਵੰਡ ਹੈ ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ ਦੂਜੇ ਰਾਜਾਂ ਤੋਂ ਹਥਿਆਰ ਆਉਂਦੇ ਨੇ ਮੱਧ ਪ੍ਰਦੇਸ਼ ਤੋਂ ਤੇ ਅਸੀਂ ਅਸੀਂ ਕਹ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਇਹ 40% ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਹੈ ਕਿਉਂਕਿ ਸਾਡਾ ਬਾਰਡਰ ਸਟੇਟ ਹੈ ਨੈਸ਼ਨਲ ਸਕਿਉਰਿਟੀ ਦੇ ਮਾਮਲੇ ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਆ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਅਸੀਂ ਆ ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ ਥੋੜੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਸੀ ਇਸ ਵਾਰ 26 ਜਨਵਰੀ ਦੀ 15 ਵਜੇ ਅਸੀਂ ਆਦੀਆਂ ਅਸੀਂ ਲੈ ਕੇ ਦਿੱਤੀਆਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ ਅਸੀਂ ਤੁਹਾਨੂੰ ਇਸ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਆ ਬਹੁਤ ਕੁਝ ਦੇਈ ਜਾਂਦੇ ਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਉੱਠ ਜਾਗੇ ਪਰ ਇਹਦਾ ਹੱਲ ਦੱਸੋ ਕੋਈ ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੰਬੰਧਤ ਮੁੱਦੇ ਨੇ ਉਹਨਾਂ ਦਾ ਸਟੇਟਸ ਕੋਈ ਦੇਰੋ ਕੋਈ ਵੀ ਬੀਬੀ ਨਹੀਂ ਛੇੜਨੀ ਕੋਈ ਉਹ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ ਚੋਣਾ ਕਰਾ ਦਿਓ ਮੈਂ ਕਹਿੰਦਾ ਚੋਣਾ ਕਰਾ ਦਿਓ 99 ਮੈਂਬਰ ਉਹਦੇ ਹੁੰਦੇ ਨੇ ਚੋਣਾ ਕਰਵਾਓ ਸਾਡਾ ਇੰਨੀ ਲੈਗਸੀ ਐ ਇੰਨਾ ਫਿਰਸਾ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜਦਾ ਰਿਹਾ ਇੰਨਾ ਜੁੜੇ ਹੋਇਆ ਸੀ ਉਸ ਯੂਨੀਵਰਸਿਟੀ ਨਾਲ ਆਪਣੇ ਆਪ ਹੀ ਨਿਕਲੇ ਨੇ ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵੜੋ ਕਦੇ ਮਰਜਾ ਚਿੜੀਏ ਕਦੇ ਜਿਉਂਦਾ ਚਿੜੀਏ ਕੁਰਸੀ ਥੱਲੇ ਲਾ ਗਈ ਕੁਰਸੀ ਉੱਪਰ ਲਾ ਗਈ ਤੇ ਤੁਸੀਂ ਆਹਦਾ ਬਈ ਭੁਗਤੋ ਫਿਰੋ ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ ਮੈਂ ਕਹਿੰਦੀ ਪੌਂਗ ਤੇ ਹਰੀਕੇ ਪੱਤਨ ਦੇ ਉਹ ਜੋ ਡੀਸਿਲਟਿੰਗ ਕਰਨ ਵਾਲੀ ਹੈ ਗਾਰ ਕੱਟਣੀ ਪੈਣੀ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕੈਪੈਸਿਟੀ ਘੱਟ ਗਈ। ਦੈਨ ਉਹ ਤੇ ਖਰਚਾ ਬਹੁਤ ਆਊਗਾ ਤੁਸੀਂ ਕਰੋਗਲ 40 ਟਿੱਟਾ ਕਿੰਨਾ ਕਨੇ ਹਿੱਸਾ ਆਉਂਦਾ। BBMP ਦੇਖੋ 40% ਖਰਚਾ BBMP ਦਾ ਪੰਜਾਬ ਦਿੰਦਾ ਹੈ। ਤੇ BBMP ਸਾਡੇ ਪੰਜਾਬ ਵਿਰੁੱਧ ਕੋਰਟ ਚ ਚਲੀ ਜਾਂਦੀ ਹੈ। ਜਿਹੜਾ ਵਕੀਲ ਖਰਦੇ ਨੇ ਉਹਦਾ ਵੀ 40% ਪੰਜਾਬ ਦਿੰਦਾ ਹੈ। ਮਨ ਲਾ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜ਼ਾਕ ਬਣਾਇਆ ਹੋਇਆ ਹੈ। ਔਰ ਕਿਸੇ ਵੀ ਸਟੇਟ ਦੇ ਵਿੱਚ ਪੱਖ ਰੱਖਿਆ ਕੱਲ ਅਸੀਂ। ਕਿਸੇ ਵੀ ਸਟੇਟ ਦੇ ਵਿੱਚ ਇਹ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੂਰੀਡਿਕਸ਼ਨ ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ BBMP ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ। ਤੇ ਪੰਜਾਬ ਨਾਲ ਕਿਉਂ ਹੁੰਦਾ ਇਦਾਂ? ਸੋ ਜਿੰਨੇ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ। ਯਸ ਸਰ ਡੈਫਰ ਕਿਹਨ ਡੈਫਰ ਬੈਕ ਹੋ ਗਿਆ ਤੇ ਮੇਰਾ ਮਤਲਬ ਇਹ ਹੈ ਕਿ ਨਹੀਂ ਛੜਿਆ ਜਾਊਗਾ। ਜੀ ਸਟੇਟਸ ਕੋ ਇੱਥੇ ਰੱਖਿਆ ਜਾਊਗਾ। ਕੋਈ ਕਿਸੇ ਦਾ ਕੋਈ ਹਾਂ ਮੰਗਾ ਕਰਨ ਨੂੰ ਕਰ ਲੈਣ ਮੰਗਾ ਸਟੈਂਡਿੰਗ ਕਮੇਟੀ ਚ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ ਚ ਭੇਜ ਦੇਣੇ। ਜੀ ਸਰ ਵੀ ਮੰਗਾ ਮੰਗਾ ਮੰਗ ਲੈਣ ਕੋਈ ਨਹੀਂ। ਅਸੀਂ ਜਾਵਾਂਗਾ ਸਿਆਪਰਾਪਕ ਪੇਸ਼ ਕਰਦਾਂਗੇ ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ ਜਿਹੜੇ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ ਨਹਿਰ ਬਣਾ ਦੋ ਮੈਂ ਕਿਹਾ ਜੂਸ ਛਡੋਗੇ ਨਹਿਰ ਕਾਦੀ ਬਾਤ ਹੀ ਬਣਾ ਜੋ ਪਾਣੀ ਹੈ ਨਹੀਂ ਦੱਸੋ ਜੀ ਤੁਸੀਂ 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 ਬੰਦੂਕ ਖਰੀਦਣੋਂ ਕਰ ਤੂ ਜ਼ੈ ਨਹੀਂ ਕੀ ਕਰਨੀ ਹੈ ਤੁਸੀਂ ਫਿਰ ਸੋ ਇਸ ਕਰਕੇ ਬਿਲਕੁਲ ਹੱਸੋ ਹੀ ਨਹੀਂਆ ਤੇ ਬੇਤੁਕੀਆਂ ਮੰਗਾ ਨੇ ਪੰਜਾਬ ਬਿਲਕੁਲ ਡਿਨਾਇ ਕਰਦਾ ਹੈ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰ ਜਿੰਨਾ ਚਿਰ ਸਾਡੀ ਇਟ ਨਿਓਰ ਹੈ ਜਿੰਨੇ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਐਦਾਂ ਅਜਾਹੀ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ ਬਾਬੂ ਦੇਸ਼ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਔਨ ਹਿਊਮਨਿਟੇਰੀਅਨ ਗਰਾਉਂਡ ਕਿਤੇ ਨਹੀਂ ਲਿਖਿਆ ਹੋਇਆ ਚਲ ਕੋਈ ਨਹੀਂ ਯਾਰ ਭਾਈ ਕਨੇਯਾ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪੈ ਦੇਣਾ ਤੇ ਚੱਲ ਫਿਰ ਵੀ ਭਾਰ ਭਰਾ ਨੇ ਹੈਨਾ ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਗੱਲ ਹੋਈ ਹੈ ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ ਹੈ ਰਿਕਾਰਡ ਤੇ ਹੈ ਇਹ ਸਾਰਾ ਰਿਕਾਰਡ ਤੇ ਹੈ ਆਹ ਵੀ ਜਿਹੜਾ ਰਿਕਾਰਡ ਤੇ ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਇਆ ਹਾਂ ਕਿ ਜੋ ਸਾਡਾ ਪੰਜਾਬ ਦਾ ਜਵਾਬ ਹੈ ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ ਜੋ ਸਾਰਾ ਸੀਨੀਅਰ ਸੈਕਟਰ ਸਾਹਿਬ ਬੈਠੇ ਨੇ ਉਹ ਸਾਰਾ ਸੀ ਟੇਬਲ ਕਰਤਾ ਉਥੇ ਜਮ੍ਹਾਂ ਕਰਾਤਾ ਤੁਹਾਡਾ ਕੋਈ ਕੁਐਸਚਨ ਹੈ ਸਾਰਾ ਪੰਜਾਬ ਦੇ ਖਿਲਾਫ ਹੀ ਇਹਨਾਂ ਨੇ ਕਿੰਨੇ ਕਿੰਨੇ ਫੌੜ ਦੇ ਵਿੱਚ ਵੀਰੇ ਆ ਬਿਸ਼ਵਾਰਾ ਮਾਤੀਆਂ ਦੇ ਵਿੱਚ ਹਾਂਜੀ ਫੌੜ ਦੇ ਵਿੱਚ ਵੀ ਥਾ ਕੇ ਸਾਰਾ ਖਲਾਫ ਨੇ ਸਾਰੇ ਖਾਣ ਨੂੰ ਪਏ ਹੋਏ ਪੰਜਾਬ ਨੂੰ ਦੱਸ ਕੀ ਕਰੀਏ ਦੱਸ ਔਰ ਉਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਉਧਰ ਸਾਨੂੰ ਖਾ ਰੱਖਣਾ ਪੈਂਦਾ ਐਂਟੀ ਡਰੋਨ ਅਸੀਂ ਕਹਾਂ ਵੀ ਸਾਰੇ ਸਾਰੇ ਉਹਤੇ ਲਾ ਦਿਓ ਐਂਟੀ ਡਰੋਨ ਅੱਜ ਕੱਲ ਟੈਕਨੋਲੋਜੀ ਆ ਇਹ ਵੀ ਡਰੋਨ ਉੜਦਾ ਹੀ ਨਹੀਂ ਜੇ ਤੁਸੀਂ ਹੋਰ ਨਾ ਜਿਵੇਂ ਤੁਸੀਂ ਆਪਣੇ ਖਰਚੇ ਤੇ ਲਾਓ 1600 ਕਰੋੜ ਰੁਪਇਆ ਕਹਿੰਦੇ ਟੋਕਨ ਮੰਨੀ ਸੀ ਕਹਿੰਦੇ ਪੈਸਾ ਅਜੇ ਹੋਰ ਵੀ ਦੇਣੇ ਨੇ 1600 ਕਰੋੜ ਦਾ ਟੋਕਨ ਹੈ ਮੈਂ ਕਿਹਾ ਟੋਕਨ ਹੀ ਦੇ ਦਿਓ ਪਹਿਲਾਂ ਬਾਅਦ ਚ ਕਰਾਂਗੇ ਗੱਲ ਗਵਰਨਰ ਸਾਹਿਬ ਬੈਠੇ ਸੀ ਮੈਂ ਕਹਿੰਦਾ ਗਵਰਨਰ ਸਾਹਿਬ ਨੇ ਟੋਕਨ ਮੰਨੀ ਕਿਹਾ ਸੀ ਸੋ ਇਹ ਤਾਂ ਮਤਲਬ ਛੋਟੇ ਛੋਟੇ ਬੱਚਾ ਵੀ ਕਹਿ ਸਕਦਾ ਜਿਹੜਾ ਤੱਕ ਹੈ ਬਰਤਕ ਕਾਸੀ ਨਹੀਂ ਹੋਣ ਦੀ। ਸੋ ਸੀ ਪ੍ਰੋਪਰ ਤਰੀਕੇ ਨਾਲ ਜਵਾਬ ਦਿੱਤੇ ਨੇ ਔਰ ਇੱਥੇ ਇੱਕ ਦੁੱਖ ਦੀ ਗੱਲ ਇਹ ਹੈ। ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ ਅਕਾਲੀ ਦਲ ਤੇ ਕਾਂਗਰਸ ਦੀ ਗਵਰਨਮੈਂਟਾਂ ਮਿਲਦੀ ਆ ਕਿਤੇ ਬਣੀ। ਜਿਸਨੂੰ ਆ ਕਾਂਗਰਸ ਗਵਰਨਮੈਂਟ ਨੇ ਆਖਿਆ ਸੀ ਆ ਸਾਨੂੰ ਕਾਲੀ ਗਵਰਨਮੈਂਟ ਬਣਿਆ ਆਂ ਕਿਹਾ ਸੀ। ਈਵਨ ਜਿਹੜੀ ਯੂਨੀਵਰਸਿਟੀ ਦੇ ਬੰਨੋ ਨੇ ਕਿਹਾ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਸਤੇ ਸਹਿਮਤੀ ਦਿੱਤੀ ਸੀ ਕੇਂਦਰੀਕਰਨ ਕਰਨ ਦਾ। ਵਾਜਬ ਅਬਸਦੀ ਮੈਂ ਕਹਿੰਦਾ ਜੀ ਉਹ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ ਜੇ ਬਜ਼ੁਰਗ ਗਲਤੀਆਂ ਕਰਕੇ ਹੁਣ ਅਸੀਂ ਥੋੜੀ ਕਰਾਂਗੇ ਸਾਡੇ ਕੋਲੇ ਵੀ ਸੁਪਰੀਮ ਕੋਰਟ ਹੈ ਉਹੀ ਸੁਪਰੀਮ ਕੋਰਟ ਸਾਡੇ ਕੋਲੇ ਹੈ ਉਹੀ ਉਹੀ ਵਕੀਲ ਸਾਡੇ ਕੋਲ ਨੇ ਉਹ ਵੀ ਜੱਜ ਸਾਡੇ ਵੀ ਹੱਕ ਪਹੁੰਚ ਸਕਦੇ ਨੇ ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ ਚ ਵੀ ਗਏ ਹੋਏ ਨੇ ਆਰਡੀਐਫ ਦੇ ਪੈਸੇ ਵਾਰੀ ਸੁਪਰੀਮ ਕੋਰਟ ਚ ਗਏ ਹੋਏ ਨੇ ਮਨ ਸਾਡੇ ਹੱਕ ਵੀ ਸਾਨੂੰ ਵਕੀਲ ਕਰਕੇ ਮੰਗਣੇ ਪੈਂਦੇ ਨੇ ਜੀ ਸਰ ਹਿੰਦੀ ਮੈਂ ਇੱਕ ਵਾਰ ਕਰ ਦਿੰਦਾ ਇਸਕੇ ਹਿੰਦੀ ਇੱਕੋ ਹੀ ਕਰ ਲੈਂ ਆ <laughs> शौर्ट, शौर्ट कर हाँ, दो, दो <laughs> कल हिंदी बोली थी सारी <laughs> था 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 था। तो मैंने अच्छा मैंने ये भी कहा मैंने कहा जो इंडस्ट्रीटी रद्द की आपने जो आपने इंडस्ट्रीटी रद्द की है उससे क्या होगा उससे चनाब का उज्ज का और कश्मीर नदी का पानी पोंग डैम और रंजीत सागर डैम में आ जाएगा आ, आगे आगे हम संभाल लेंगे उस पानी को दोबारा पंजाब ही आएगा तो मैंने कहा जी एक मेरी हाथ जोड़ के रिक्वेस्ट है आप उसको बहाल मत कर देना जी वो तो उस समय ऑपरेशन से दूर खत्म हो गया साथ में ये भी चलो जी क्योंकि दो तीन बार पहले कह चुके हैं बीजेपी सरकार ये कह चुकी है कि खून और पानी इकट्ठा नहीं बहेगा बाद में बहने लगता है पानी तो मैंने कहा जी ये रद्द मत करना इससे हमें फायदा होगा चौवी एम एफ पानी आएगा जी चौवी मिलियन एकड़ फीट पानी आएगा हमारा झगड़ा दो मिलियन एकड़ फीट का है हरियाणा के साथ मैंने जितना मर्जी पानी ले लेना अब हमारा कोटा पूरा हो गया हम हम कैसे रोकेंगे उसको अच्छा हिमाचल ने ये कहा कि जी पंजाब की जो तरक्की है ना उसमें हिमाचल का बहुत बड़ा हिस्सा है बहुत बड़ा योगदान है हमारा पानी इनको आता है मैंने कहा जी रोक लिया करो ऊपर फिर और मैंने कहा जो पहाड़ भेजते हो जो पंजाब डुबोया है उसमें भी आपका हिस्सा ही है हिमाचल का तो जितने भी मुद्दे उठाए गए वो पंजाब से कुछ ना कुछ छीनने वाले हैं जिसका मैंने सख्त विरोध किया कोई कहता है हमें बिजली दे दो कोई कहता है हमें एसवाईएल दे दो कोई कहता है हमें डैम दे दो कोई कहता है हमें यूनिवर्सिटी दे, दे दो कोई कहता है मतलब जब पंजाब कुछ मांगता है कहते नहीं आपको नहीं कुछ मिलेगा कोई हर हर एक कहता है पंजाब हमारा बड़ा भाई है पंजाब हमारा बड़ा भाई है मैंने कहा बड़े से मांगते मांगते कहीं बड़े को मत तो उजाड़ देना यार कहीं छोटे भाई के घर रौनक और बड़ा भाई देखे इधर उधर के क्या हो रहे हैं तो ਸਟੇਟਸ ਕਿਉ ਕਰਦੇ ਬਾਕੀ ਮੁੱਦਿਆਂ ਦਾ ਨਹੀਂ ਬਾਕੀ ਵੀ ਪੰਜਾਬ ਨਾਲ ਸੰਬੰਧਤ ਨਹੀਂ ਸੀ ਬਾਕੀ ਕੋਈ ਜਮਨਾ ਦਾ ਦਿੱਲੀ ਨਾਲ ਹੈ ਕੋਈ ਕੋਈ ਸਟੇਟਾਂ ਦੇ ਵਿੱਚ ਪਿੰਡਾਂ ਤੱਕ ਬੈਂਕਾਂ ਪਹੁੰਚਾਉਣ ਦਾ ਕੋਈ ਬੱਚਿਆਂ ਦੇ ਸਕੂਲ ਦੇ ਵਿੱਚੋਂ ਡ੍ਰੌਪ ਆਊਟ ਦਾ ਬਾਕੀ ਹੋਰ ਜਿਹੜੇ ਸਟੇਟਾਂ ਦੇ ਮੁੱਦੇ ਨੇ ਪੰਜਾਬ ਨਾਲ ਸੰਬੰਧਤ ਹੈ ਪੰਜਾਬ ਯੂਨੀਵਰਸਿਟੀ ਦੀ ਸੈਂਟੀਫਿਕੇਟ ਸੈਨੇਟ ਚੋਣਾਂ ਕਰਵਾਉਣ ਵਾਲੇ ਕੁਝ ਉਹਦੇ ਇਤਿਹਾਸਿਕ ਨਹੀਂ ਉਹਨਾਂ ਨੇ ਜਿੱਦੂ ਕਹੀ ਦਿੱਤ ਅਦ ਕਿ ਨਹੀਂ ਮਨ ਕੋਈ ਨਹੀਂ ਹੋਊਗਾ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਚੱਲੂਗਾ ਇਲੈਕਸ਼ਨ ਕਰਾ ਦੇ। ਮੈਂ ਕਿਹਾ ਇਲੈਕਸ਼ਨ ਕਰਾਓ ਜੀ ਬੱਚੇ ਉੱਥੇ ਬੈਠੇ ਨੇ ਉਹਨਾਂ ਦੀ ਪੜ੍ਹਾਈ ਬਰਬਾਦ ਹੋ ਰਹੀ ਹੈ। ਫਿਊਚਰ ਹੀ ਬਰਬਾਦ ਹੋ ਰਿਹਾ ਹੈ ਪੜ੍ਹਾਈ ਦਾ ਮਤਲਬ ਫਿਊਚਰ ਹੋ ਗਿਆ ਟਾਈਮ ਇਜ਼ ਮਨੀ ਜਿਵੇਂ ਕਹਿੰਦੇ ਆ। ਸੋ ਉਹਨਾਂ ਦਾ ਟਾਈਮ ਬਰਬਾਦ ਹੋ ਰਿਹਾ ਤੇ ਫਿਊਚਰ ਬਰਬਾਦ ਹੋ ਰਿਹਾ। ਬਾਅਦ ਤੋਂ ਤੁਸੀਂ ਕਿਹਾ ਜੀ ਜਿੰਨੇ ਇਸ਼ੂਸ 11 11 ਇਸ਼ੂਸ ਸੀਗੇ ਜਿਨ੍ਹਾਂ ਨਾਲ ਜਿਹੜੇ ਸਾਰੇ ਡਿਫਰ ਕਰ ਦਿੱਤੇ। ਬਟ ਇਹਨਾਂ ਵਿੱਚ ਕੁਝ ਪੰਜਾਬ ਦੀਆਂ ਡਿਮਾਂਡਸ ਵੀ ਸੀ ਤੇ ਉਹ ਵੀ ਡਿਫਰ ਕਰ ਦਿੱਤੀਆਂ ਜੀ। ਨਹੀਂ ਡਿਮਾਂਡ ਕਿਹੜੀ ਸੀ ਜੀ ਦੱਸੋ। ਨਹੀਂ ਚੰਡੀਗੜ੍ਹ ਦੇ ਚੰਡੀਗੜ੍ਹ ਤੋਂ ਹਮਾ ਚਲਾਵੜਿਆ ਵਿੱਚ ਉਹ ਮੈਂ ਕਿਹਾ ਚੰਡੀਗੜ੍ਹ ਦਿਓ ਸਾਨੂੰ 60 40 ਦੀਆਂ ਉਹਦੇ ਤੇ ਘੱਟਿਆਂ ਦੀ ਗੱਲ ਇਹ ਤੇ ਇਹ ਉਹ ਸਟੈਂਡਿੰਗ ਕਮੇਟੀ ਨੂੰ ਕੋਈ ਇੰਤਕਾ ਕੇ ਇਹਦੇ ਤੇ ਦੋਨਾਂ ਰਾਜਾਂ ਦਾ ਪੱਖ ਲੈ ਕੇ ਤੇ ਕਲੀਅਰ ਕਰੋ ਮੈਂ ਕਿਹਾ ਜੀ ਆ ਤਾਂ ਸਾਡੀ ਮੰਗ ਹੈ ਇਹਦਾ ਇਹਦਾ ਸਾਡਾ ਹੱਕ ਹੈ 60 40 ਰੇਸ਼ਿਓ ਚ ਤਾਂ ਦਿਓ ਸਾਡੇ ਅਫਸਰ FCI ਦਾ GM ਹਮੇਸ਼ਾ ਪੰਜਾਬ ਤੋਂ ਰਿਹਾ ਐਸ ਵਾਰ ਇਹਨਾਂ ਨੇ FCI ਦਾ GM ਵੀ ਨਾਲ ਪੰਜਾਬੀ ਲਾਤਾ ਉੱਥੇ ਉਹਨੂੰ ਪੰਜਾਬ ਦੇ ਕਲਚਰ ਲੱਗੀ ਤੁਸੀਂ ਕਿਉਂ ਮੈਡੀਕਲ ਸਿਚੁਏਸ਼ਨ ਚਾਲੂ ਕੀਤੀ ਹੈ ਨਾ ਮਾਨਵ ਤੁਸੀਂ ਕੱਲ ਕੀਤੀ ਹੈ ਕਿ ਜ਼ਿਕਰ ਕਰ ਰਹੇ ਪੰਜਾਬ ਦੇ ਨਾਲ ਲੋ ਸਟੈਪ ਮਦਰ ਲਈ ਟ੍ਰੀਟਮੈਂਟ ਦੀ ਆਫਰ ਦਿੱਤੀ। ਤੋਂ ਉਹਦੇ ਬਾਰੇ ਥੋੜਾ ਨਹੀਂ ਮੈਂ ਮੈਂ ਦੱਸਿਆ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰੋ ਅਸੀਂ ਆਲਰੇਡੀ ਤੁਹਾਡਾ ਪੇਟ ਵੀ ਪਾਰਦੇ ਆਂ ਦੇਸ਼ ਦਾ ਤੇ ਨਾਲ ਰਾਖੀ ਵੀ ਕਰਦੇ ਆਂ ਆਜ਼ਾਦੀ ਲੈ ਕੇ ਵੀ ਦਿੱਤੀ ਆਜ਼ਾਦੀ ਦੀ ਰਾਖੀ ਚ ਵੀ ਖੜੇ ਆਂ ਅੱਜ ਤੱਕ 1 ਕਰੋੜ ਰੁਪਏ 50 ਸਰਕਾਰ ਵੱਲੋਂ ਫੌਜੀ ਜਵਾਨ ਦੀ ਪੰਜਾਬ ਦਾ ਖੁਸ਼ੀਦ ਹੋਈ ਅਸੀਂ ਉਹਨੂੰ ਦਿੰਨੇ ਕੱਲ ਮੈਂ ਦੱਸਿਆ ਇਹਦੇ ਵਿੱਚ ਲਿਖਿਆ ਦੋ जम्मू कश्मीर में कुछ नहीं <coughs> आप क्यों याद करा रहे हो जा। <laughs> मैं जाऊंगा आपको सर क्या को कर को कर के। दिल्ली के मुख्यमंत्री ने कहा था पराली मैंने कहा जब आप बड़े से कहते हो कि लाख मीटर धान पंजाब से आ रहा है तो उसके साथ पराली भी आती है मैंने और आ, हमारा धुआं तो आता ही नहीं ये तो एनजीटी के जो जज साहबान थे जब रिटायरमेंट होती उनके उन्होंने बोल दिया था कि पंजाब को तो बदनाम ही किया जाता है पंजाब से दिल्ली तक धुआं दस दिन में आने के लिए कम से कम नॉर्थ से साउथ कम से कम तीस किलोमीटर से ज्यादा स्पीड से हवा चलनी चाहिए वो कभी नहीं चलती और दिल्ली आके दिल्ली में ठहर जाता है ना प्लेस में रहता है आगे नहीं जाता आगरा वगैरह जाए इधर चला जाए नहीं वो दिल्ली उसको पता है मैं दिल्ली पहुंच गया मेरा मेरा ठिकाना आ गया क्या मजाक कर रहे हैं हरियाणा हमारे से पहले पड़ता है इधर राजस्थान है इधर यूपी है और दिल्ली का खुद का पोल्यूशन अभी हमने तो इस बार क्योंकि बारिशों की वजह से धान लेट कटाई शुरू हुई अभी हमने तो कटाई भी शुरू नहीं की थी दिल्ली का ऊपर हो गया जिन किसानों ने पंजाब में शब्द नहीं हम दिल्ली के कहने पर केस थोड़ी करेंगे नहीं, नहीं। खिलाफ तो जितनी देर कोई हल नहीं देंगे ना या तो हमें किसी और फसल पे उतनी एमएसपी दे दो या कंपनसेशन उतनी दे दो कि आप धान मत बीजो चावल बहुत है इनके पास तो हम धान बीज ना हम हमारी कौन सा खुराक है 99 परसेंट चावल हम देश को देते हैं हमारी खुराक नहीं है पंजाबियों की चावल ठीक है ना तो लेकिन हमारा तो नीचे वाला पानी भी खत्म हो गया कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी जितनी गहराई से पंजाब के लोग किसान नीचे से पानी निकालते हैं धान के समय और जितने हॉर्स पावर की मोटर से नीचे से पानी निकालते हैं धान के समय बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं उस लेवल तक चले गए हम उस लेवल तक हमारा पानी चला गया अब नीचे का पानी भी नहीं बचा ऊपर वाला आप लोग कहते हो इसको दो दो उसको दो दो वैसे खत्म हो गया हमारा तो नाम ही पांच आब रह गया ये कल बोलिए मैंने नाम है पांच आब पांच पानी और जिस जि, जिसके पास पानी है नहीं उस स्टेट का नाम पांच आब है मैंने कम से कम हमारे नाम की तो इज्जत रख लो पानी तो हमारे पास रहने दो ये ग्यारह मुद्दे पहले पानी के संबंध भी है